ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਪੰਜ ਮੇਲਾਂ ਹੁਣ ਤਾਈਂ ਆ ਚੁੱਕੀਆਂ ਹਨ, ਬੰਬ ਨਾਲ ਉਡਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ। ਸਾਡੇ ਨਾਲ ਗੁਰਜੀਤ ਸਿੰਘ ਔਜਲਾ ਜੀ ਹਨ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਕਿ ਦੂਜੀ ਮੇਲ ਦੇ ਵਿੱਚ ਜਿਹੜਾ ਉਹਨਾਂ ਦਾ ਵੀ ਨਾਮ ਲਿਆ ਗਿਆ ਹੈ। ਔਜਲਾ ਸਾਹਿਬ, ਕੀ ਮਕਸਦ ਹੈ ਜਿਹੜੀਆਂ ਮੇਲਾਂ ਆ ਰਹੀਆਂ ਹਨ, ਕੀ ਸਮਝਦੇ ਹੋ ਤੁਸੀਂ?
ਦੇਖੋ, ਇਹ ਕੋਈ ਜਿਹੜਾ ਵੀ ਇੱਕ ਅੱਤਵਾਦੀ ਥਾਟ ਰੱਖਣ ਵਾਲਾ ਬੰਦਾ ਇਹੋ ਜਿਹੀ ਹਮਾਕਤ ਕਰ ਸਕਦਾ, ਕਿਉਂਕਿ ਜਿੰਨਾ ਵੱਡਾ ਇਹ ਮਨੁੱਖਤਾ ਦਾ ਔਰ ਆਸਥਾ ਦਾ ਕੇਂਦਰ ਹੈ ਹਰਿਮੰਦਰ ਸਾਹਿਬ, ਔਰ ਜਿੰਨਾ ਸੋਹਣਾ ਬਾਣੀ ਦਾ ਪ੍ਰਵਾਹ ਹੁੰਦਾ ਹੈ, ਔਰ ਮਨੁੱਖਤਾ ਦੇ ਭਲੇ ਦੀ ਜਿਹੜੀ ਅਰਦਾਸ ਹੈ ਇੱਥੇ ਹਮੇਸ਼ਾ ਹੁੰਦੀ ਹੈ, ਔਰ ਸਾਰੇ ਵਰਗਾਂ ਦੇ ਧਰਮਾਂ ਦੇ ਲੋਕ ਆਉਂਦੇ ਆ। ਤੇ ਮੇਰਾ ਖਿਆਲ ਇਹ ਜਿਹੜੀਆਂ ਉਹ ਉਡਾਉਣ ਦੀਆਂ ਗੱਲ ਕਰ ਰਹੇ ਆ ਹਰਿਮੰਦਰ ਸਾਹਿਬ ਤੇ RDX ਦੇ ਧਮਾਕੇ ਦੀਆਂ ਗੱਲ ਕਰ ਰਹੇ ਆ, ਕੋਈ ਬੰਦਾ ਸੋਚ ਵੀ ਨਹੀਂ ਸਕਦਾ। ਸਿਰਫ ਉਹੀ ਸੋਚ ਸਕਦਾ ਜਿਹਦਾ ਦਿਮਾਗ ਅੱਤਵਾਦੀ ਥਾਟ ਵਾਲਾ ਹੋਵੇ। ਤੇ ਇਹ ਅੱਤਵਾਦੀ ਥਾਟ ਵਾਲੇ ਦਿਮਾਗ ਦੀ ਗੱਲ ਹੈ। ਉਹ ਆਤੰਕ ਪੈਦਾ ਕਰਨਾ ਚਾਹੁੰਦੇ ਆ। ਅੱਜ ਉਹੀ ਉਹਨਾਂ ਨੇ ਪੈਦਾ ਕੀਤਾ, ਇਹੀ ਉਹਨਾਂ ਦੀ ਥਾਟ ਹੈ। ਤੇ ਉਹਨਾਂ ਦੇ ਮਨਸੂਬੇ ਜਿਹੜੇ ਆ ਉਹ ਬਹੁਤ ਮਾੜੇ ਨੇ।
ਜੀ। ਤੇ ਸਰ, ਦੂਜੀ ਮੇਲ ਦੇ ਵਿੱਚ ਤੁਹਾਡਾ ਨਾਮ ਲਿਆ ਗਿਆ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਬਿਲਕੁਲ ਮੈਨੂੰ ਵੀ ਅੱਜ ਹੀ ਧਾਮੀ ਸਾਹਿਬ ਤੋਂ ਪਤਾ ਲੱਗਾ, ਕਿਉਂਕਿ ਪਰਸੋਂ ਮੇਲ ਆਈ, ਅਸੀਂ ਉਦੋਂ ਵੀ ਮੈਂ ਟਵੀਟ ਕੀਤਾ, ਫਿਰ ਕੱਲ੍ਹ ਕਿਉਂਕਿ ਮੈਂ ਦਿੱਲੀ ਸੀ, ਕੱਲ੍ਹ ਵੀ ਮੇਲ ਆਈ, ਕੱਲ੍ਹ ਵੀ ਅਸੀਂ ਉਹਦਾ ਵੀਡੀਓ ਬਣਾ ਕੇ ਮੈਂ ਭੇਜੀ ਵੀ ਇਹ ਗਲਤ ਹੈ, ਨਹੀਂ ਹੋਣਾ ਚਾਹੀਦਾ, ਇੰਨੀ ਵੱਡੀ ਜਗ੍ਹਾ ਦੇ ਉੱਤੇ ਕੁਛ ਸਰਕਾਰ ਧਿਆਨ ਦੇਵੇ ਇਸ ਚੀਜ਼ ਆ। ਅੱਜ ਮੈਂ ਧਾਮੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਕਿਉਂਕਿ ਅੱਜ ਦੀ ਮੇਲ ਦੇ ਵਿੱਚ CM ਦਾ ਵੀ ਨਾਂ ਹੈ। ਫਿਰ ਉਹਨਾਂ ਨੇ ਦੱਸਿਆ ਕਿ ਜਿਹੜੀ ਦੂਜੇ ਦਿਨ ਦੂਜੀ ਮੇਲ ਆਈ ਉਹਦੇ 'ਚ ਮੈਂਬਰ ਪਾਰਲੀਮੈਂਟ ਗੁਰਜੀਤ ਔਜਲੇ ਦਾ ਵੀ ਨਾਂ ਸੀ। ਪਰ ਪੁਲਿਸ ਨੇ ਮੈਨੂੰ ਨਹੀਂ ਦੱਸਿਆ। ਉਹਨਾਂ ਨੇ ਦੱਸਣਾ ਕੋਈ ਨਹੀਂ ਠੀਕ ਸਮਝਿਆ ਹੋਊਗਾ ਕਿ ਇੰਨੀ ਵੱਡੀ ਗੱਲ ਹੋਵੇ, ਤੁਸੀਂ ਸਰਚ ਕਰ ਰਹੇ ਜੋ ਉੱਥੇ ਮੇਰੇ ਦਫ਼ਤਰ ਜਾ ਕੇ ਆ ਗਏ ਨੇ ਤੇ ਉਹ ਤੇ ਵੈਸੇ ਵੀ ਰੂਟੀਨ 'ਚ ਆਉਂਦੇ ਨੇ, ਪਰ ਦੱਸਿਆ ਨਹੀਂ ਵੀ ਕੀ ਹੈ। ਫਿਰ ਅੱਜ ਮੈਂ ਜਦੋਂ ਪੁੱਛਿਆ ਵੀ ਆਹ ਕੋਈ ਮੇਰੇ ਨਾਂ ਦਾ ਵੀ ਜ਼ਿਕਰ ਹੈਗਾ? ਹਾਂਜੀ ਹੈਗਾ, ਪਰ ਅਸੀਂ ਦੱਸਿਆ ਨਹੀਂ। ਮੈਂ ਕਿਹਾ ਇਹ ਚੰਗੀ ਗੱਲ ਹੈ ਕਿਉਂਕਿ ਕੱਲ੍ਹ ਵਿਧਾਨ ਸਭਾ ਦਾ ਸੈਸ਼ਨ ਸੀ, ਕੱਲ੍ਹ ਉੱਥੇ ਵੀ ਰੌਲਾ ਪੈਣਾ ਸੀ ਫਿਰ। ਉਹ ਸੋ ਅਸੀਂ ਕਈ ਵਾਰੀ ਇਹ ਚੀਜ਼ਾਂ ਦਬਾ ਦਿੰਦੇ ਹਾਂ, ਲੋਕਾਂ ਦੀਆਂ ਜਿਹੜੀਆਂ ਸੁਰੱਖਿਆ ਨੂੰ ਵੀ ਦਾਅ ਤੇ ਲਾ ਦਿੰਦੇ ਹਾਂ। ਇਹ ਬਹੁਤ ਮਾੜੀ ਗੱਲ ਹੈ, ਕਿਉਂਕਿ ਕਮਿਸ਼ਨਰ ਕੋਈ ਹਮਾਕਤ ਕਰ ਹੀ ਨਹੀਂ ਸਕਦਾ ਕਿ ਮੈਂਬਰ ਪਾਰਲੀਮੈਂਟ ਕੋਈ ਵੀ ਹੋਵੇ ਉਹਨੂੰ ਦੱਸੇ ਨਾ ਵੀ ਆਹ ਤੇਰੇ ਨਾਲ ਕੋਈ ਘਟਨਾ ਵਾਪਰ ਸਕਦੀ ਜਾਂ ਕੋਈ ਸਾਨੂੰ ਇਹੋ ਜਿਹੀ ਕੋਈ ਨੋਟ ਪ੍ਰਾਪਤ ਹੋਇਆ ਕਦੀ ਵੀ ਨਹੀਂ ਹਮਾਕਤ ਕਰ ਸਕਦਾ। ਇਹ ਉਦੋਂ ਹੀ ਹੁੰਦਾ ਜਦੋਂ ਕਿਸੇ ਦੀ ਪਿੱਛੋਂ ਇਸ਼ਾਰਾ ਹੋਵੇ, ਸਰਕਾਰ ਦਾ ਇਸ਼ਾਰਾ ਹੋਏਗਾ ਤਦ ਹੀ।
ਔਜਲਾ ਸਾਹਿਬ, ਮੈਂ ਤੁਹਾਡੀ ਗੱਲ ਟੋਕ ਰਿਹਾ, ਮਨਸੂਬਾ ਕੀ ਹੋ ਸਕਦਾ ਉਹਨਾਂ ਦਾ?
ਮਨਸੂਬਾ ਤੇ ਦਹਿਸ਼ਤ ਫੈਲਾਉਣਾ ਹੀ ਹੈ, ਹੋਰ ਇਸ ਤੋਂ ਵੱਧ ਦੇਖੋ ਕੋਈ ਦੁਸ਼ਮਣੀ ਵਾਲੀ ਦੁਸ਼ਮਣੀ ਤਾਂ ਤਾਂ ਕੱਢੋ ਜੇ ਉੱਥੇ ਕੋਈ ਦੁਸ਼ਮਣੀ ਪੈਦਾ ਕਰਦੇ ਨੇ। ਉਹ ਧਰਮ ਤੇ ਸਾਡਾ ਇੱਥੇ ਤੇ ਕੋਈ ਦੁਸ਼ਮਣ ਪੈਦਾ ਕਰਨ ਵਾਲਾ ਗੱਲ ਹੀ ਨਹੀਂ, ਨਾ ਦੁਸ਼ਮਣ ਥਾਟ ਪੈਦਾ ਹੁੰਦੀ ਹੈ ਨਾ ਨਫ਼ਰਤ ਪੈਦਾ ਹੁੰਦੀ ਹੈ ਨਾ ਉੱਥੇ ਕੋਈ ਮਾੜੀ ਚੀਜ਼ ਬਾਰੇ ਕਿਸੇ ਨੂੰ ਸਿੱਖਿਆ ਦਿੱਤੀ ਜਾਂਦੀ ਹੈ। ਉਹ ਤੇ ਇੱਕ ਮਨੁੱਖਤਾ, ਮੈਂ ਫਿਰ ਕਹਿ ਰਿਹਾ ਹੈ, ਸਿੱਖਾਂ ਦਾ ਕਹਿ ਲਓ ਕਿ ਰਾਜਧਾਨੀ ਹੈ ਪਰ ਹੈ ਮਨੁੱਖਤਾ ਦਾ ਸੰਦੇਸ਼ ਦਿੰਦੇ ਔਰ ਮਨੁੱਖਤਾ ਹੀ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਲੋਕ ਸਾਰੇ ਧਰਮਾਂ 'ਚ ਹੁੰਦੇ ਨੇ, ਸਾਰੇ ਵਰਗਾਂ 'ਚ ਹੁੰਦੇ ਨੇ। ਉਹ ਹਰ ਉਸ ਜਗ੍ਹਾ ਜਾਂਦੇ ਨੇ ਜਿੱਥੇ ਮਨੁੱਖਤਾ ਦਾ ਸੰਦੇਸ਼ ਹੋਵੇ। ਸੋ ਇਹ ਵੱਡਾ ਕੇਂਦਰ ਆਸਥਾ ਦਾ ਕੇਂਦਰ ਹੈ, ਮਨੁੱਖਤਾ ਦੀ ਆਸਥਾ ਦਾ ਕੇਂਦਰ ਹੈ, ਔਰ ਇਹਨੂੰ ਟਾਰਗੇਟ ਕਰਨਾ ਸਿਰਫ ਮਨੁੱਖਤਾ ਦੇ ਦੁਸ਼ਮਣ ਹੀ ਕਰ ਸਕਦੇ ਆ। ਉਹ ਮਨੁੱਖਤਾ ਦੇ ਅੰਦਰ ਅੱਤਵਾਦ ਪੈਦਾ ਕਰਨਾ, ਆਤੰਕ ਪੈਦਾ ਕਰਨਾ ਚਾਹੁੰਦੇ ਹੋਣਗੇ ਤੇ ਉਹਨਾਂ ਨੇ ਹਰਕਤ ਕੀਤੀ।
ਔਜਲਾ ਸਾਹਿਬ, ਤੁਸੀਂ ਖੁਦ ਸੰਸਦ ਮੈਂਬਰ ਹੋ, ਤੁਹਾਡੀ ਹੁਣ ਤਾਈਂ ਕਿਸੇ ਦੇ ਨਾਲ ਮੀਟਿੰਗ ਹੋ ਚੁੱਕੀ ਹੈ ਵੀ ਕੋਈ ਇਸ ਦੇ ਉੱਪਰ ਜਾਂਚ ਕੀਤੀ ਜਾਵੇ, ਪੜਚੋਲ ਕੀਤੀ ਜਾਵੇ ਕਿ ਇਹ ਮੇਲਾਂ?
ਨਹੀਂ, ਦੇਖੋ ਮੇਰੀ ਨਹੀਂ, ਆਪਾਂ ਚਿੱਠੀ ਲਿਖ ਰਹੇ ਹਾਂ ਨਾ, ਕਿਉਂਕਿ ਸਾਰੇ ਦੂਰ ਨੇ ਬੈਠੇ, ਮੈਂ ਦਿੱਲੀ ਹਾਂ, ਕੋਈ ਚੰਡੀਗੜ੍ਹ ਹੈ।
ਜੀ ਜੀ
ਇੱਥੇ ਕੋਸ਼ਿਸ਼ ਕੀਤੀ ਇੱਕ ਦੋ ਮੈਂ ਵੀ ਟਾਈਮ ਕਿਸੇ ਨਾਲ ਮਿਲ ਜੇ ਕੋਈ ਸੀਨੀਅਰ ਦੇ ਨਾਲ, ਉਹਨੂੰ ਸਰਕਾਰ ਨੂੰ ਧਿਆਨ ਚ ਲਿਆਂਦਾ ਜਾਵੇ, ਸਾਡੀ ਸੁਰੱਖਿਅਤ ਨੂੰ ਉੱਥੇ ਲੈ ਕੇ, ਉੱਥੋਂ ਦੀਆਂ ਅਜਿਹੀਆਂ ਈਮੇਲਾਂ ਨੂੰ ਲੈ ਕੇ ਕਿ ਸਰਕਾਰ ਇੱਥੇ ਧਿਆਨ ਦੇਵੇ।
ਜੀ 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 ਜੀ
ਸੋ ਮੈਂ ਕੋਸ਼ਿਸ਼ ਕਰ ਰਿਹਾ, ਮੰਗ ਕਰ ਰਿਹਾ, ਜੇ ਟਾਈਮ ਮਿਲੇਗਾ ਇੱਥੇ ਕਰਾਂਗੇ। ਬਾਕੀ ਸਰਕਾਰ ਉੱਥੇ ਮੇਰਾ ਖਿਆਲ ਹੈ ਕੋਈ ਲੱਗੇ ਨੇ ਇਹਦੇ IP address ਵਗੈਰਾ ਢੂੰਡਣ ਵੀ ਕਿੱਥੋਂ ਦੇ ਨੇ, ਉਹਦਾ ਪਤਾ ਲੱਗੇਗਾ।
ਜੀ ਜੀ ਜੀ। ਮਨ ਦੇ ਵਿੱਚ ਕੋਈ ਡਰ ਹੈ?
ਜੇ ਹਰਿਮੰਦਰ ਸਾਹਿਬ ਨੂੰ ਹੋ ਗਿਆ ਤਾਂ ਬਾਕੀ ਮਗਰ ਕੀ ਰਹਿ ਗਿਆ ਜਿਹਨੇ ਉਹਨੂੰ ਟਾਰਗੇਟ ਕਰ ਲਿਆ। ਅਸੀਂ ਤਾਂ ਬਹੁਤ ਛੋਟੇ ਹਾਂ, ਅਸੀਂ ਤਾਂ ਤਿਨਕੇ ਹਾਂ, ਅਸੀਂ ਤਾਂ ਬਹੁਤ ਮਤਲਬ ਜੇ ਉੱਥੇ ਇੰਨੀ ਵੱਡੀ ਉਹ ਬੰਦਾ ਉਹ ਕਰ ਸਕਦਾ, ਸਾਡੇ ਵਰਗੇ ਤਾਂ ਕਈ ਨੇ।
ਜੀ ਜੀ ਜੀ। ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਅਸੀਂ ਖਾਸ ਗੱਲਬਾਤ ਕੀਤੀ ਹੈ ਔਜਲਾ ਸਾਹਿਬ ਦੇ ਨਾਲ। ਉਹਨਾਂ ਨੇ ਦੱਸਿਆ ਕਿ ਇਹ ਜਿਹੜੀ ਜਾਂਚ ਹੈ ਬਹੁਤ ਪੁਖਤਾ ਸਬੂਤਾਂ ਦੇ ਨਾਲ ਹੋਣੀ ਚਾਹੀਦੀ ਹੈ ਕਿ ਕੌਣ ਉਹ ਲੋਕ ਹਨ ਜਿਹੜੇ ਧਮਕੀਆਂ ਦੇ ਰਹੇ ਹਨ।